भगत नामदेव जी महाराज समझा रहे ने काहे रे नर गर्व करत हो हे मनुख क्यों झूठा अहंकार करवे बिन स जाए झूठी देह ए, दे, ए अपवित्र देही अज है ते कल नहीं ए दुर्गंध है ए हड्डियां है ए मैल है ए खून है ए मांस है ए पाक नहीं हो सकदी ਖਲੜੇ ਪਾਗ ਅਸੀਂ ਕਰ ਲੈਨੇ ਆ ਰੋਜ਼ ਪਾਣੀ ਨਾਲ ਸਾਬਣ ਨਾਲ ਕਿ ਸਰੀਰ ਦੇ ਅੰਦਰੋਂ ਇਹ ਸਾਰੀ ਸ਼ੁੱਧੀ ਹੋ ਸਕਦੀ ਹੈ ਇਸ ਪਾਣੀ ਨਾਲ ਸਾਬਣ ਨਾਲ ਕਟਾਈ ਨਹੀਂ ਦੁਰਗੰਧ ਹੈ ਮਾਸ ਹੈ ਬਿਸ਼ਟਾ ਹੈ ਬਿਸ਼ਟਾ ਅਸਰਕਤ ਪਰੇਟੇ ਚਾ ਤਾਂ ਇਹ ਬਿਲਕੁਲ ਸ਼ੁੱਧ ਨਹੀਂ ਹੋ ਸਕਦੀ ਹੋ ਸਕਦੀ ਹੈ ਦੁਰਗੰਧੀ ਸਰੀਰ ਦੀ ਸੁਗੰਧ ਦੇ ਵਿੱਚ ਬਦਲ ਜਾਏ। ਕੇਵੀ ਮੈਲਸ ਕਰਦੇ ਆ। ਸਰੀਰ ਦੇ ਅੰਦਰ ਦਾ ਹੋਣ ਅੰਮ੍ਰਿਤ ਬਣ ਜਾਏਗਾ। ਅੰਮ੍ਰਿਤ ਬਣ ਜਾਏਗਾ। ਕਿਸਤਾ ਗੁਰਬਾਣੀ ਦਾ ਵਾਕ ਇੱਕ ਵਸਤ ਬੋਝੇ ਤਾਂ ਹੋਵੇਂ ਪਾਸ। ਕਿਦਰੇ ਉਸ ਇੱਕ ਨਾਲ ਜੁੜ ਜਾਵੇਂ ਤੇ ਇੱਕ ਨੂੰ ਸਮਝ ਲਵੇਂ ਤੇ ਇੱਕ ਦੀ ਜੋਤ ਤੇਰੇ ਅੰਦਰ ਪ੍ਰਗਟ ਹੋ ਜਾਏ ਫਿਰ ਤੂੰ ਪਵਿੱਤਰ ਹੋ ਜਾਏਗਾ ਇੱਕ ਵਸਤ ਬੂਝੇ ਤਾਂ ਹੋਵੇਂ ਪਾਕ ਬਿਨ ਬੂਝੇ ਤੂੰ ਸਦਾ ਨਾ ਪਾਕ ਕਿਤਨਾ ਤੂੰ ਪਵਿੱਤਰ ਹੋ ਜਾਏਗਾ ਜਗਤ ਗੁਰੂ ਬਾਬਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ ਕੁੰਗੂ ਕੀ ਕਾਇਆ ਕੇਸਰ ਲਾਣ ਦੀ ਲੋੜ ਨਹੀਂ ਕਾਇਆ ਹੀ ਕੇਸਰ ਹੋ ਜਾਏਗਾ ਇਨੋ ਕੇਸਰ ਮਲਣ ਦੀ ਲੋੜ ਨਹੀਂ ਇਹਦੇ ਸਾਹਮਣੇ ਕੇਸਰ ਵੀ ਮੈਨੇ ਨਹੀਂ ਰਖੇਗਾ ਇਹਦੀ ਕਾਇਆ ਇਤਨੀ ਪਾਵਨ ਹੋ ਜਾਏਗੀ ਕੁੰਗੂ ਕੀ ਕਾਇਆ ਰਤਨਾ ਕੀ ਲਲਕਾ ਇਹਦੀ ਜ਼ਬਾਨ ਨਾ ਮਾਨੋ ਰਤਨਾ ਨਾਲ ਜੜਤ ਹੋ ਜਾਏਗੀ ਜੋ ਵੀ ਬੋਲ ਹੋਵੇਗਾ ਰਤਨਾ ਤੋਂ ਘਟ ਨਹੀਂ ਹੋਵੇਗਾ ਅਗਰ ਵਾਸ ਸੰਸਾਸ ਉਹਦੇ ਸਵਾਸਾਂ ਵਿੱਚ ਬਦਬੋ ਨਹੀਂ ਹੋਵੇਗੀ ਚੰਦਨ ਦੀ ਮਹਿਕ ਹੋਵੇਗੀ ਇਹ ਗੁਰੂ ਨਾਨਕ ਦੀ ਪੰਗਤੀ ਹੈ ਮੈਂ ਕਿਦਰੇ ਪਟਨਾ ਸਾਹਿਬ ਅਰਥ ਕਰ ਬੈਠਾ ਉਹ ਆਪਣੇ ਸਵਾਸਾਂ ਨੂੰ ਸਫਲ ਕਰ ਲੈਂਦਾ ਹੈ ਸੇਵਾ ਕਰਕੇ ਉਹ ਆਪਣੇ ਤਨ ਨੂੰ ਪਾਵਨ ਕਰ ਲੈਂਦਾ ਹੈ ਸੰਤ ਕਰਤਾਰ ਸਿੰਘ ਜੀ ਸਾਹਮਣੇ ਬੈਠੇ ਸਨ ਬੜੇ ਅਨੁਭਵੀ ਪੁਰਸ਼ ਦਾਸ ਦੇ ਉਹਨਾਂ ਨਾਲ ਗੂੜੀ ਮਿੱਤਰਤਾ ਸੀ ਬੜਾ ਪਿਆਰ ਸੀ ਇਹ ਸਥਾਨ ਦੀ ਸੇਵਾ ਛੱਤ ਦੀ ਇਸ ਮੰਜੀ ਸਾਹਿਬ ਦੀ ਸੇਵਾ ਉਹ ਕਰਾਂਦੇ ਰਹੇ ਸੁਲਤਾਨਪੁਰ ਸਾਹਿਬ 베ਰੀ ਸਾਹਿਬ ਪਟਨਾ ਸਾਹਿਬ ਹਰ ਸਾਲ ਅਲਵਰ ਸਮਾਗਮ ਤੇ ਪਹੁੰਚਦੇ ਸਨ ਮੇਰੇ ਕਮਰੇ ਚ ਆ ਗਏ ਪਟਨਾ ਸਾਹਿਬ ਦੇ ਵੱਲ ਗੈਨੇ ਜੀ ਤੇ ਸੁਗੰਧ ਕਿ ਅਗਰਵਾਸ ਤਨ ਸਾਸ ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਂਦੀ ਹੈ ਜੋ ਸਿਹਰਤ ਕੀਤੇ ਨੇ ਸਵਾਸ ਸਫਲ ਹੋ ਜਾਂਦੇ ਨੇ ਮੈਂ ਕਿ ਇਹ ਹੀ ਅਰਥ ਬਣਦੇ ਨੇ ਟੀਕੇਕਾਰਾਂ ਨੇ ਵੀ ਇਹ ਹੀ ਕੀਤੇ ਨੇ ਮੇਰੀ ਸਮਝ ਵਿੱਚ ਵੀ ਇਹੀ ਆਏ ਨੇ ਕੰਨ ਲਗੇ ਨਹੀਂ ਉਹਦੇ ਮੋਂਦ ਵਿੱਚ ਬਦਬੋ ਨਹੀਂ ਰਹ ਜਾਂਦੀ ਉਹਦੇ ਸਵਾਸਾਂ ਵਿੱਚ ਬਦਬੋ ਨਹੀਂ ਆਉਂਦੀ ਜੇ ਸਵਾਸਾਂ ਦੇ ਵਿੱਚ ਬਦਬੋ ਹੈ ਫਜੇ ਨਉ ਨਿਤ ਨਾਮ ਇਸ ਦੇ ਅੰਦਰ ਪ੍ਰਗਟ ਨਹੀਂ ਹੋਇਆ ਨਹੀਂ ਹੋਇਆ ਫਿਰ ਉਹਨਾਂ ਨੇ ਮੈਨੂੰ ਇੱਕ ਵਾਕਿਆ ਦੱਸਿਆ ਸੀ ਸ਼ਾਇਦ ਮੈਂ ਤੁਹਾਨੂੰ ਸਰਵਨ ਕਰਾਇਆ ਗੰਜ ਡਡਵਾੜੇ ਦਾ ਜ਼ਿਲ੍ਹਾ ਏਟਾ ਦਾ ਕਸਬਾ ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜਦਾ ਸੀ ਕਿੱਥੋਂ ਆਇਆ ਤੇ ਉਥੋਂ ਦੀਆਂ ਸੰਗਤਾਂ ਨੂੰ ਨਹੀਂ ਪਤਾ ਸੀ 340 ਦੇ ਕਰੀਬ ਉੱਥੇ ਸਿੰਘਾਂ ਦੇ ਘਰ ਨੇ ਪਿੱਛੋਂ ਗੁਜਰਾਤ ਤੋਂ ਆਏ ਨੇ ਗੁਜਰਾਤ ਪਾਕਿਸਤਾਨ ਛੋਟੀਆਂ ਛੋਟੀਆਂ ਦੁਕਾਨਾਂ ਨੇ ਉਹਨਾਂ ਦੀਆਂ ਕਪੜੇ ਦੀਆਂ ਛੋਟਾ ਜਿਹਾ ਗੁਰਦੁਆਰਾ ਬਣਾਇਆ ਇੱਕ ਦਿਨ ਉਹ ਬਾਬਾ ਕਹਿਣ ਲੱਗਾ ਮੈਂ ਕੱਲ ਚਲੇ ਜਾਣਾ ਹੈ ਸਵੇਰੇ ਸਵੇਰੇ ਸੰਗਤਾਂ ਆਉਂਦੀਆਂ ਸਨ ਸੰਗਤ ਹੱਥ ਜੋੜ ਕੇ ਕਹਿਣ ਲੱਗੇ ਬਾਬਾ ਜੀ ਕਿਉਂ ਜਾਂਦੇ ਆ ਅਸੀਂ ਦੋਵੇਂ ਵਕਤ ਪ੍ਰਸ਼ਾਦਾ ਪੁਚਾਦਾਂ ਨੇ ਪੁੱਛ ਗਿਛ ਕਰਦੇ ਆ ਕਿਉਂ ਜਾਂਦੇ ਹੋ ਨਾ ਜਾ ਰੋ ਇੱਥੇ ਉਹ ਬਾਬਾ ਕਹਿਣ ਲੱਗਾ ਸਮਝੇ ਨਹੀਂ ਆਪਾਂ ਸੰਸਾਰ ਤੋਂ ਹੀ ਜਾ ਰਹੇ ਆ ਕੱਲ ਚਲੇ ਜਾਣਾ ਅੰਮ੍ਰਿਤ ਵੇਲੇ ਕੱਲ ਚਲੇ ਜਾਣਾ ਸਾਰਿਆਂ ਦੀ ਸਮਝ ਵਿੱਚ ਗੱਲ ਆਈ ਫਿਰ ਕਹਿਣ ਲੱਗੇ ਅੱਛਾ ਬਾਬਾ ਜੀ ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਹਿਲੇ ਤੁਸੀਂ ਇਹ ਦੱਸੋ ਤੁਹਾਡੀ ਦੇਹੀ ਦਾ ਦਾਸਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ ਅਕਸਰ ਸੰਤਾਂ ਨੂੰ ਜਲ ਪ੍ਰਵਾਹ ਕਰਦੇ ਨੇ ਕਿਉਂਕਿ ਦੇਹੀ ਦਾ ਮੌਤ ਹੈ ਨਹੀਂ ਦੇਹੀ ਦੀ ਪਕੜ ਤੇ ਹੈ ਨਹੀਂ ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ ਜਲਾਓ লাশ ਨੂੰ ਖ਼ਾਕ ਕਰ ਦੋ ਖ਼ਾਕ ਕਰ ਦੋ ਦੇਹੀ ਦਾ ਮੋਹ ਮਿਟ ਜਾਏ। ਔਰ ਪੁੱਤਰ ਦੇ ਹੱਥਾਂ ਉਸ ਦਾ ਮਸਤਕ ਤੋੜੋ ਕਪਾਲ ਤੋੜੋ ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ। ਗੱਲ ਇਤਨੀ ਸੀ। ਕਬਰ ਵਿੱਚ ਦੇਹੀ ਪਈਏ ਬਹੁਤ ਲੰਬੇ ਸਮੇਂ ਤੱਕ ਪਈਗੀ ਜਿੰਨੇ ਚਿਰ ਤੱਕ ਜੋ ਹੈ ਕਿ ਹੱਡੀਆਂ ਦਾ ਢਾਂਚਾ ਵੀ ਪਿਆ ਹੈ ਉਹ ਮੋਹ ਵਸੋ ਕੇ ਸੂਖਸ਼ਮ ਸਰੀਰ ਉਥੇ ਮੰਡਲਾਂ ਦਾ ਰਹੇਗਾ। ਦੂਰ ਕਿਉਂ ਜਾਓ ਇਸ ਤਰ੍ਹਾਂ ਦੇ ਮੰਡਲਾਨ ਵਾਲੀਆਂ ਰੂਹਾਂ 99% ਮੁਸਲਮਾਨ ਹੁੰਦੀਆਂ ਅਗਲਾ ਜਨਮ ਨਹੀਂ ਹੁੰਦਾ ਕਿਉਂਕਿ ਦੇਹੀ ਪਈਏ ਕਬਰ ਦੇ ਵਿੱਚ ਪਕੜ ਦੂਰ ਕਿਉਂ ਜਾਓ ਬਾਬਾ ਫਰੀਦ ਵੀ ਐਸਾ ਕਹਿੰਦੇ ਨੇ ਮਹਿਨ ਵਿੱਚ ਖਣ ਰਹਿ ਗਏ ਵਾਸਾ ਆਇਆ ਤਲ ਗੋਰਾ ਸੇ ਨਿਮਾਨੀਆਂ ਬੈਸਨ ਰੂਹਾਂ ਮਲ ਏ ਨਿਮਾਨੀਆਂ ਰੂਹਾਂ ਇਹ ਸੂਖਸ਼ਮ ਸਰੀਰ ਕਬਰਾਂ ਨੂੰ ਮਲ ਕੇ ਬੈਠ ਜਾਣਗੇ ਪ੍ਰਕਰਮਾ ਕਰਦੇ ਰਹਿਣਗੇ ਕਿਉਂਕਿ ਇਸਲਾਮ ਵਿੱਚ ਐਸੀ ਮਨੋਤ ਹੈ ਕਿ ਕਿਆਮਤ ਵਾਲੇ ਦਿਨ ਅਜਰਾਈਲ ਫਰਿਸ਼ਤਾ ਫਨੇਦੀ ਵਜਾਏਗਾ ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਵਿੱਚ ਪੇਸ਼ ਆਉਣਗੀਆਂ ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ ਭਾਰਤ ਦੇ ઋષਿ मुनि ਸੰਤ અવਤਾਰ ਉਹਨਾਂ ਦੀ ਦ੍ਰਿਸ਼ਟੀ ਬੜੀ ਗਹਿਰੀ ਸੀ ਇਸ ਦੇਹੀ ਦੀ ਪਕੜੀ ਨਾ ਰਹੇ ਅੱਗੇ ਜਾਵੇ ਇਹਦਾ ਜਨਮ ਹੋਵੇ ਇਹ ਭਟਕੇ ਉਹਨਾਂ ਨੂੰ ਜਲਾ ਦਿਓ ਕੁਝ ਹੱਡੀਆਂ ਬਚ ਗਈਆਂ ਨੇ ਰਾਖ ਬਚ ਗਈ ਏ ਇਹ ਵੀ ਕਿਸੇ ਦਰਿਆ ਦੇ ਚ ਪਾ ਦਿਓ ਕੁਝ ਨਾਮ ਨਿਸ਼ਾਨ ਰਵੇ ਪਕੜ ਰਵੇ ਤੇ ਇਸ ਵਾਸਤੇ ਸੀ ਤੋ ਸੰਗਤਾ ਨੇ ਪੁੱਛ ਲਿਆ ਬਾਬੇ ਤੋਂ ਦਾਸ ਸस्कार ਕਰੀਏ ਕਿ ਜਲ ਪ੍ਰਵਾਹ ਕਰੀਏ ਪਤਾ ਉਹਨੇ ਕੀ ਆਖਿਆ ਮੈਂ ਆਪਣਾ ਦਾਸ ਸस्कार ਆਪ ਕਰਾਂਗਾ ਫਾਨੂ ਕਰਨ ਦੀ ਲੋੜ ਨਹੀਂ ਇਹ ਸਾਰੀ ਘਟਨਾ ਮੈਨੂੰ ਸੰਤ ਕਰਤਾਰ ਸਿੰਘ ਜੀ ਨੇ ਦੱਸੀ ਉਹਨਾਂ ਨੂੰ ਪ੍ਰੇਰਿਤ ਹੋ ਕੇ ਫਿਰ ਮੈਂ ਗਿਆ ਮੈਨੂੰ ਕਹਿਣ ਲੱਗੇ ਹੁਣ ਪਟਨਾ ਸਾਬ ਤੋਂ ਤੁਸੀਂ ਹੋਰ ਕਿਸੇ ਪਾਸੇ ਨਹੀਂ ਜਾਣਾ ਉੱਥੇ ਜਾਓ ਤਾਂ ਕਿ ਇਸ ਪੰਕਤੀ ਦੇ ਅਰਥ ਠੀਕ ਹੋ ਜਾਣ ਜਿਹੜੇ ਤੁਸੀਂ ਕਰਦੇ ਹੋ ਅਗਰ ਵਾਸ ਤਨਸਾਸ ਸਾਰੇ ਕਸਬੇ 'ਚ ਇਹ ਗੱਲ ਫੈਲ ਗਈ ਏ ਬਾਬਾ ਸਵੇਰੇ ਖੁਦਕਸ਼ੀ ਕਰੇਗਾ ਆਪਣੇ ਆਪ ਨੂੰ ਅਗ ਨਾਲ ਸੜੇਗਾ ਇਹ ਗੱਲ ਫੈਲ ਗਈ ਕਿਉਂਕਿ ਉਹਨੇ ਕਹਿ ਦਿੱਤਾ ਮੈਂ ਆਪਣਾ ਦਾਸ ਸੇਵਕਾਰ ਆਪ ਕਰਾਂਗਾ ਤੋ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਣ ਵਾਲੇ ਸਨ ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ ਔਰ ਗਜ਼ਬ ਦੀ ਗੱਲ ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ ਕੋਈ ਗੜਬੜ ਨਾ ਕਰੇ ਤੇ ਬਾਬਾ ਸੁਰ ਵਿੱਚ ਰਸ ਵਿੱਚ ਸੁਗਮਨੇ ਸਾਹਿਬ ਦਾ ਪਾਠ ਕਰਦਾ ਸੀ ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ ਸਿਰ ਕਰਕੇ ਸਤਗੁਰਾਂ ਦੀ ਤਰਫ ਲੇਟ ਗਿਆ ਕਾਰਪੈਟ ਦੇ ਉੱਤੇ ਇਹ ਸਿਰਫ ਇੱਕ ਤਹਿਮਤ ਬੰਦਾ ਸੀ ਇੱਕ ਛੋਟਾ ਜਿਹਾ ਪਟਕਾ ਸਿਰ ਤੇ ਬਾਕੀ ਨੰਗਾ ਰਹਿਦਾ ਸੀ ਲੇਟ ਗਿਆ ਇਹਦੀ ਨਾਭੀ ਚੋਂ ਅਗ ਨਿਕਲੇ ਇਹ ਤਸਵੀਰਾਂ ਹਿੰਦੁਸਤਾਨ ਦੇ तमाम ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ ਔਰ ਤੇ ਛਡੋ ਬ੍ਰਿਟਿਸ਼ ਵਰਗਾ ਅਖਬਾਰ ਉਹ ਉਹ ਸਨੇਹੀ ਵਿਚ ਆਪੀ ਸੀ ਸੇਜੇ ਸੇਜੇ ਅਗ ਵੱਧ ਗਈ ਅਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੋਣਾ ਇਸ ਤਰ੍ਹਾਂ ਦੀ ਸੀ ਜਿਵੇਂ ਥੋੜੇ ਦਿਨ ਹੋਏ ਇੱਥੇ ਦਰਬਾਰ ਸਾਹਿਬ ਕ੍ਰਿਸ਼ਮਾ ਹੋਇਆ ਹੈ ਸ਼ਾਇਦ ਕੱਲ ਪਰਸੋਂ ਆਣ ਤੇ ਮੈਂ ਇੱਥੇ ਉਹਨਾਂ ਨੂੰ ਖੜਾ ਕਰਾਂਗਾ ਉਹ ਕੈਂਸਰ ਦੇ ਮਰੀਜ਼ ਸਨ ਕੈਂਸਰ ਦੇ ਡਾਕਟਰਾਂ ਨੇ ਕਹਿ ਦਿੱਤਾ ਸਿਰਫ 15 ਦਿਨ ਦੇ ਮਹਿਮਾਨ ਜ਼ਿਆਦਾ ਨਹੀਂ 15 ਦਿਨ ਇਥੋਂ ਦੀ ਗੱਲ ਵਸਦਾ ਤੁਸੀਂ 15 ਦਿਨ ਦੇ ਮਹਿਮਾਨ ਆਖਿਰ ਉਹਨਾਂ ਦੇ ਘਰ ਵਾਲੀ ਦੀ ਕੁਝ ਸ਼ਰਦਾ ਸੀ ਗੁਜਰਾਤੀ ਨੇ ਭਾਰਦਵਾਜ ਕਾਸਟ ਹੈ ਉਹਨਾਂ ਦੇ ਵਾਸੂ ਉਹਨਾਂ ਦਾ ਨਾਮ ਹੈ ਵਾਸੂ ਭਾਰਦਵਾਜ ਉਹਨਾਂ ਦੇ ਘਰ ਵਾਲੇ تھے ਐਂਬੂਲੈਂਸ ਦੇ ਚ ਲਿਆਈ ਉਹਨਾਂ ਨੂੰ ਚੱਲ ਨਹੀਂ ਸਕਦੇ ਸਨ ਸਟ੍ਰੀਚਰ ਤੇ ਬਾਹਰੋਂ ਉਹਨਾਂ ਨੂੰ ਉਸ ਕਮਰੇ ਚ ਲੈ ਜਾਇਆ ਗਿਆ ਜਿੱਥੇ ਉਹਨਾਂ ਨੇ ਅਖੰਡ ਪਾਠ ਬੁੱਕ ਕਰਾਇਆ ਸੀ ਕਿਥੇ ਮਨਤ ਕਰ ਲੈ ਕਿਤੇ ਵੀ ਕਿਸੇ ਤਰੀਕੇ ਨਾਲ ਵੀ ਸਾਡਾ ਅਖੰਡ ਪਾਠ ਰੱਖਿਆ ਜਾਏ ਭਾਵੇਂ ਕਮਰੇ ਖਾਲੀ ਨਹੀਂ ਸਨ ਪਰ ਉਹਨਾਂ ਦੀ ਹਾਲਤ ਦੇਖ ਕੇ ਕਿਉਂਕਿ ਉਹਨਾਂ ਦੀ ਪਤਨੀ ਨੇ ਕਹੇ 15 ਦਿਨ ਦੇ ਮਹਿਮਾਨ ਨੇ ਡਾਕਟਰ ਪਹੁੰਚੇ ਅਖੰਡ ਪਾਠ ਰੱਖਣਾ ਹੈ ਰੱਖ ਦਿੱਤਾ ਗਿਆ ਉਹ ਲੇਟੇ ਲੇਟੇ ਸੁਣਦੇ ਰਹੇ ਹੁਣ ਜੋ ਕੁਝ ਆਪ ਸੁਣਾਉਂਦੇ ਨੇ ਕਮ ਸੇ ਕਮ 100 ਗੁਰਦੁਆਰਿਆਂ 'ਤੇ ਮੇਰੇ ਨਾਲ ਉਹਨਾਂ ਨੇ ਖੜੇ ਹੋ ਕੇ ਇਹ ਗੱਲ ਸੁਣਾਈ ਹੈ ਲੁਧਿਆਣੇ ਦੇ ਵਿੱਚ ਵੀ ਜਲੰਧਰ ਦੇ ਵਿੱਚ ਐਥੇ ਵੀ ਮੈਂ ਖੜਾ ਕਰਾਂਗਾ ਉਹਨਾਂ ਨੂੰ ਜੇ ਪਰਸੋਂ ਆ ਗਈ ਇਤਲਾ ਆਈ ਹੈ ਮੈਂ ਆ ਰਹੇ ਹਾਂ ਜੈਸੇ ਸੁਖਮਨੀ ਸਾਹਿਬ ਦੇ ਪਾਠ ਤੋਂ ਪਾਠ ਅੱਗੇ ਗਿਆ ਹੈ ਗੁਰੂ ਗ੍ਰੰਥ ਸਾਹਿਬ ਦੇ ਚੋ ਦੋ ਦੀਏ ਰੰਗ ਦੇ ਇੱਕ ਲਾਈਟ ਨਿਕਲੇ ਉਹ ਜੋ ਆਪ ਕਹਿੰਦਾ ਹੈ ਉਹਦੇ ਮਸਤਕ ਨਾਲ ਟਕਰਾਈ ਹਾਲਾਂਕਿ ਖੁਦ ਕਹਿੰਦਾ ਮੈਂ ਨਾਸਤਿਕ ਸੀ ਪਤਾ ਹੈ ਕਿਉਂ ਚੋਟੀ ਦਾ ਸੈਂਟਿਸਟ ਹੈ ਚੋਟੀ ਦਾ NASA ਦੇ ਵਿੱਚ ਕੰਮ ਕਰਦਾ ਸੀ ਅਮਰੀਕਾ ਜਿਹੜਾ ਗਰੁੱਪ ਚੰਦਰਮਾ ਤੇ ਗਿਆ ਸੀ ਉਸ ਗਰੁੱਪ ਦੇ ਵਿੱਚ ਕੰਮ ਕਰਦਾ ਸੀ ਤੁਸੀਂ ਖੁਦ ਅੰਦਾਜ਼ਾ ਲਗਾਓ ਕਿਤਨਾ ਵੱਡਾ ਛੋਟੀ ਦਾ ਸੈਂਟਿਸਟਿਸ ਤੇ ਅਕਸਰ ਸੈਂਟਿਸਟ ਨਾਸਤਿਕ ਹੁੰਦੇ ਨੇ ਨਾਸਤਿਕ ਸੇ ਜਦ ਸਾਡੇ ਨਾਲ ਗੁਜਰਾਤ ਦੇ ਗੁਰਦੁਆਰਿਆਂ 'ਚ ਇਹਨੇ ਵਰਮਣ ਕੀਤਾ ਅਹਮਦਾਬਾਦ ਦੇਚ ਗੁਜਰਾਤ ਗਵਰਨਮੈਂਟ ਦੇ ਕੋਈ ਨੁਮਾਇੰਦੇ ਮਿਨਿਸਟਰ ਵੀ ਗੁਰਦੁਆਰੇ ਆਏ ਵਿਸ਼ ਪ੍ਰਚਾਰਕ ਸੰਸਥਾ ਦੀ ਤਰਫੋਂ ਇਹ ਪ੍ਰਮ ਸੀ ਕਹਿ ਲਗੇ ਅਸੀਂ ਸਾਰੇ ਪ੍ਰਚਾਰਕਾਂ ਦਾ ਸਵਾਗਤ ਕਰਨਾ ਹੈ ਵਾਸੋ ਭਾਰ ਦਵਾਜ ਨੂੰ ਦੇਖ ਕੇ ਉਹਨਾ ਮਨਿਸਤਰਾ ਨੇ ਉਹਨੂੰ ਗਲਵਕੜੀ ਚ ਲੈ ਲਿਆ ਕਿਉਂਕਿ ਉਹ ਸਾਰੇ ਮੰਦੇ ਸਨੇ ਤੇ ਗੁਜਰਾਤ ਦੀ ਇੱਜ਼ਤ ਹੈ ਕਿਤੇ ਗੁਜਰਾਤ ਦਾ ਮਾਣ ਹੈ ਇਤਨਾ ਛੋਟੇ ਦਾ ਸਾਇੰਟਿਸਟ ਪਰ ਕੈਂਸਰ ਹੋ ਗਿਆ ਸੀ ਉਹਨਾ ਮਨਿਸਤਰਾ ਨੇ ਬੜੀ ਕੋਸ਼ਿਸ਼ ਕੀਤੀ ਇਸਨੂੰ ਬਚਾਉਣ ਦੀ ਹਰ ਤਰੀਕੇ ਦੇ ਵੱਡੇ ਤੋਂ ਵੱਡੇ ਡਾਕਟਰ ਵੱਡੇ ਤੋਂ ਵੱਡੇ ਹਸਪੀਟਲ ਟਾਟਾ ਹਸਪੀਟਲ ਬੰਬੇ ਲੇਕਿਨ ਠੀਕ ਨਹੀਂ ਹੋਇਆ ਇੱਥੇ ਅਖੀਰ ਦੇ ਚਿੱਤੇ ਆਇਆ ਦੋ ਦੀਏ ਰੰਗ ਦੀ ਲਾਈਟ ਨਿਕਲੀ ਮੱਥੇ ਨਾਲ ਟਕਰਾਈ ਉਹ ਆਪ ਕਹਿੰਦੇ ਨੇ ਫਿਰ ਮੈਂ ਬੈਠ ਗਿਆ ਮੈਨੂੰ ਬਾਣ ਸੁਣਨ ਦੇਚ ਆਨੰਦ ਵੀ ਆਣ ਲੱਗ ਪਿਆ ਕਈ ਦਿਨ ਮੈਂ ਆਪਣੇ ਵਿੱਚ ਤਬਦੀਲੀ ਵੀ ਮਹਿਸੂਸ ਕੀਤੀ ਭਾਵੇਂ ਮੇਰੀ ਪਤਨੀ ਕਹਿੰਦੀ ਰਹੀ ਤੁਸੀਂ ਲੇਟੇ ਹੀ ਰਹੋ ਕੋਈ ਨਹੀਂ ਬੈਠੇ ਬੈਠੇ ਥੱਕ ਜਾਓਗੇ ਹੱਡੀਆਂ ਦਾ ਡਾਂਚਾ ਕਵਾਲ ਸਾਰੇ ਲੈ ਗਏ ਸਨ ਅੱਖਾਂ ਦੇ ਬਰਵਿੱਟੇ ਵੀ ਜਿਵੇਂ ਕੈਂਸਰ ਦੇ ਮਰੀਜ਼ ਦੇ ਹੋ ਜਾਂਦੇ ਨੇ ਦਵਾਈਆਂ ਦਾ ਰੱਬ ਦੀ ਨੇਤ ਪਾਠ ਦਾ ਭੋਗ ਪਿਆ ਅਰਦਾਸ ਹੋਣ ਲੱਗੇ ਨਾ ਕਿ ਅਰਦਾਸ ਦੇ ਚ ਖੜੇ ਹੋ ਗਏ ਫਾਨੂ ਸ਼ਾਇਦ ਪਾਠੀ ਸਿੰਘ ਵੀ ਦਸਮ ਉਹ ਆਪ ਕਹਿੰਦੇ ਨੇ ਪਾਠੀ ਸਿੰਘਾ ਨੂੰ ਮੈਂ ਜਾਣਦਾ ਜਿਹੜੇ ਉੱਥੇ ਮੌਜੂਦ ਸਨ ਆਪ ਖੜੇ ਹੋ ਗਏ 7 ਦਿਨ ਇੱਥੇ ਰਹੇ ਨੇ ਬਾਕੀ ਦਿਨਾਂ ਚ ਇਸ਼ਨਾਨ ਵੀ ਕਰਦੇ ਰਹੇ ਦਰਬਾਰ ਸਾਹਿਬ ਹਾਜ਼ਰੀ ਭਰਦੇ ਰਹੇ ਐਂਬੂਲੈਂਸ ਦੇ ਚ ਆਏ ਸਟੇਟਰ ਵਿੱਚ ਲੈ ਕੇ ਇੱਥੇ ਤੱਕ ਆਏ ਆਰਾਮ ਨਾਲ ਪਿੰਨ ਦੀ ਟ੍ਰੇਨ ਦੇ ਚ ਬੈਠ ਕੇ ਗਿਆ ਫਿਰ ਸਭ ਤੋਂ ਪਹਿਲੇ ਇਸ ਨੇ ਮੈਨੂੰ ਫੋਨ ਕੀਤਾ ਵੀ ਗੈਨੇ ਜੀ ਇਹ ਕਿਰਸਮਾ ਮੇਰੇ ਨਾਲ ਹੋਇਆ ਤੇ ਮੈਂ ਹੁਣ ਟੀਵੀ ਤੇ ਤੁਹਾਨੂੰ ਸੁਣਦਾ ਮੈ ਇਸ ਸੰਬੰਧਿਤ ਫੜੇ ਨਾਲ ਕੋਈ ਗੱਲ ਕਰਨੀ ਹੈ ਔਰ ਮੈਂ ਹੁਣੇ ਹੀ ਗੱਲ ਕਰਨੀ ਹੈ ਮੇਰਾ ਮਨ ਉਤਾਵਲੇ ਸਮਝਣ ਨੂੰ ਇਕ ਹੀ ਹੈ ਇਕ ਹੀ ਹੈ ਇਹ ਕੋਈ ਮੈਂ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਰੱਖ ਹੁਣੇ ਹੀ ਘਟਨਾ ਘਟੀ ਹੈ ਉਹਨਾਂ ਦਿਨਾਂ ਚਲਵਰ ਸਵਾਗਮ ਪਿਆ ਚਲਦਾ ਸੀ ਮਾਰਚ ਦੀ ਗੰਢ ਮੈਂ ਕਿ ਹੁਣ ਤੇ ਤੁਸੀਂ ਨਾ ਮੈਂ ਮਸਰੂਫ ਆ ਅਨੇ ਜਥੇ ਆਏ ਨੇ ਪ੍ਰਚਾਰਕ ਆਏ ਨੇ ਹਜ਼ਾਰਾਂ ਦੀ ਤਦਾਦ ਦੇ ਸੰਗਤਾਂ ਹੀ ਹੋਈਆਂ ਨੇ ਤੇ ਮੈਂ ਮਸਰੂਫ ਹਾਂ ਮੈਂ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਾਂਗਾ ਜਾਂ ਤੁਸੀਂ ਸਮਾਗਮ ਤੋਂ ਬਾਅਦ ਆਓ ਮੈਨੂੰ ਕਹਿਣ ਲੱਗੇ ਸਮਾਗਮ ਤੋਂ ਬਾਅਦ ਫੜਾ ਕਿ ਪਰਾਮ ਹੈ ਮੈਂ ਕਿਹਾ ਮੈਂ ਗੁਜਰਾਤ ਹੀ ਆ ਰਿਹਾ ਹਾਂ ਫਿਰ ਮੈਨੂੰ ਕਹਿਣ ਲੱਗੇ ਮੈਂ ਗੁਜਰਾਤੀ ਹਾਂ ਸੂਰਤ ਰਹਿਣਾ ਕਿੱਥੇ ਆ ਰਹੇ ਹੋ ਮੈਂ ਕਿਹਾ ਸਾਰੇ ਗੁਜਰਾਤ ਦੇ ਸ਼ਹਿਰਾਂ 'ਚ ਮੇਰਾ ਪਰਾਮ ਹੈ ਸਿੰਘ ਸਾਹਿਬ ਗਏ ਨੇ योगेंद्र सिंह जी वेदांतवी नाल संग पांच जथे जेडे आए हो ने ए भी आनंद सन प्रचारक वे सारे गुरुद्वारे च उसने ਸਾਡੇ ਨਾਲ ਵਰਮਣ ਕੀਤਾ ਖੜੇ ਹੋ ਕੇ ਇਹ ਹੀ ਕਥਾ ਸੁਣਾਉਂਦਾ ਰਿਹਾ ਜੋ ਮੈਂ ਤੁਹਾਨੂੰ ਸਰਵਨ ਕਰਾਈਏ ਪਿਛੇ ਜੈਪੁਰ ਤੇ ਕੋਟਾ ਦੇ ਚ ਵੀ ਸੁਣਾ ਕੇ ਗਿਆ ਕਿੰ ਲਗਾ ਮੈਂ ਬਿਸਮਾਰ ਦਾ ਹੈਰਾਨ ਆ ਇਕ ਹੀ ਘਰੋਂ ਸੰਪਨ ਹੈ ਕਿਸੇ ਚੀਜ਼ ਦੀ ਕਮੀ ਨਹੀਂ ਚੌਥੀ ਦਾ ਸੈਂਟਿਸਟਿਕ ਘਰਵਾਦੀ ਜੀ ਡਾਕਟਰ ਹੈ ਕਹਿੰਦੇ ਮੈਂ ਅਜੇ ਤੱਕ ਬਿਸਮਾਹ ਹੈਰਾਨ ਕੋਨਾ ਮੇਰੀ ਹੈਰਾਨਗੀ ਜਾ ਨਹੀਂ ਰਹੀ ਉਹ ਲਾਈਟ ਕਿਸੀ ਜੋ ਗੁਰੂਗ੍ਰੰਥ ਸਾਹਿਬ ਦੇ ਵਿੱਚੋਂ ਨਿਕਲੀ ਹੈ ਕਹਿੰਦੇ ਜਿਸ ਦਿਨ ਦੀ ਨਿਕਲੀ ਹੈ ਮੇਰੇ ਮੱਥੇ ਨਾਲ ਟਕਰ ਟਕਰਾਈ ਹੈ ਉਸ ਦਿਨ ਦਾ ਮੈਂ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਨਹੀਂ ਮੰਨਦਾ ਮੈਂ ਪ੍ਰਮਾਤਮਾ ਦਾ ਰੂਪ ਮੰਨਦਾ ਉਹ ਹੀ ਪਰਮੇਸ਼ਰ ਦਾ ਸਥਾਨ ਉਹਦੇ ਮਨ ਦੇ ਵਿੱਚ ਇਤਨਾ ਸਤਕਾਰ ਪੈਦਾ ਹੋ ਗਿਆ ਹੈ ਇਤਨੀ ਭਾਵਨਾ ਜੋ ਹੈ ਪੈਦਾ ਹੋ ਗਈ ਹੈ 1 2 3 ਦਸੰਬਰ ਦਾ ਮੈਂ ਉਸ ਨੂੰ ਟਾਈਮ ਦਿੱਤਾ ਉਹਨੇ ਆਪਣੇ ਘਰ ਅਖੰਡ ਪਾਠ ਰਖਾ ਕੇ 3 ਦਿਨ ਕਰ ਲਈ ਸਮਾਗਮ ਕਰਾਣਾ ਹੈ ਮੇਰੇ ਕੋਲ ਟਾਈਮ ਮੰਗਣ ਆਇਆ ਸੀ ਪਿਛੇ ਕਿ ਮੈਂ ਇੱਥੇ ਆਇਆ ਹਾਂ ਤੁਸੀਂ ਮੈਨੂੰ ਟਾਈਮ ਦੇਵੋ ਪਰ ਮੈਨੂੰ ਫਿਕਸ ਟਾਈਮ ਦੇ ਦਿਓ ਹੁਣੇ ਤਾਂ ਕਿ ਮੈਂ ਇੰਤਜ਼ਾਮ ਕਰਾਂ ਤਾਂ 1 2 3 ਸਤੰਬਰ ਦਾ ਫਿਰ ਮੈਨੂੰ ਕਹਿਣ ਲੱਗੇ ਤੁਸੀਂ ਇਕੱਲੇ ਨਹੀਂ ਆਣਾ ਜਿਤਨਾ ਗਰੁੱਪ ਤੁਹਾਡੇ ਨਾਲ ਹੈ ਸਾਰਾ ਆਵੇ ਸਾਰਿਆਂ ਦੇ ਮੈਨੂੰ ਨਾਮ ਲਿਖਾਓ ਤਾਂ ਕਿ ਮੈਂ ਸਾਰਿਆਂ ਦੀ ਆਣ ਜਾਣ ਦੀ ਟਿਕਟਾਂ ਤੁਹਾਨੂੰ ਦੇ ਜਾਵਾਂ ਮੈਂ ਕਹਿੰਦੀ ਤੁਸੀਂ ਫਿਕਰ ਚਿੰਤਾ ਨਾ ਕਰੋ ਉਹ ਦੇਖ ਹੁਣ 3 ਦਿਨ ਦਾ ਸਵਾਗ ਹੈ 1 2 3 ਦਸੰਬਰ 1 2 ਦਿਨਾਂ ਚ ਇੱਥੇ ਆਣ ਵਾਲਾ ਹੈ ਤੋਂ ਮੈਂ ਗੰਜ ਡਡਵਾੜੇ ਦੀ ਸਾਨੂੰ ਗੱਲ ਸੁਣਾ ਰਿਹਾ ਸੀ ਦੂਦੀਏ ਰੰਗ ਦੀ ਅੱਗ ਉਹਦੀ ਨਾਭੀ ਚੋਂ ਨਿਕਲੇ ਸਰੀਰ ਜਲਦਾ ਗਿਆ ਜਲਦਾ ਗਿਆ ਜਲਦਾ ਗਿਆ ਲੇਕਿਨ ਰਾਖ ਨਹੀਂ ਬਚੀ ਹੱਡੀਆਂ ਵੀ ਨਹੀਂ ਬਚੀਆਂ ਕੁਝ ਵੀ ਨਹੀਂ ਬਚਿਆ ਥੱਲੇ ਘਾਰ ਪੇਟ ਵੀ ਨਹੀਂ ਜਲੇਆ ਜਿਸ ਕਾਰਪੇਟ ਤੇ ਲੇਟਿਆ ਹੋਇਆ ਸੀ ਉਹ ਕਾਰਪੇਟ ਨਹੀਂ ਚਲੇਆ ਹੱਡੀਆਂ ਵੀ ਨਹੀਂ ਬਚੀਆਂ ਰਾਖ ਵੀ ਨਹੀਂ ਬਚੀ ਸਰੀਰ ਗਿਆ ਫਿਰ ਮੇਰੇ ਪੜਨ ਦੇ ਚ ਆਇਆ ਜੋ ਮੈਂ ਸਟਡੀ ਕੀਤੀ ਹੈ ਉਤਰਾਖੰਡ ਜੋ ਬਰਫਾਨੀ ਚੋਟੀਆਂ ਚ ਸਾਧੂ ਰਹਿੰਦੇ ਸਨ ਜਿਸ ਦਿਨ ਉਹਨਾਂ ਦਾ ਅੰਤਿਮ ਸਮਾਂ ਆਉਂਦਾ ਸੀ ਦਿਖਾਈ ਦੇ ਜਾਂਦਾ ਸੀ ਇਤਨੀ ਵੱਡੀ ਘਟਨਾ ਘਟੇ ਇਕ ਨਿਰਮਲ ਮਨ ਨੂੰ ਪਤਾ ਨਾ ਚਲੇ ਪਤਾ ਚਲ ਜਾਂਦਾ ਹੈ ਪਤਾ ਚਲ ਜਾਂਦਾ ਹੈ ਉਹ ਇਸੇ ਤਰ੍ਹਾਂ ਹੀ ਆਪਣੀ ਨਾਭੀ ਚੋਂ ਬ੍ਰਹਮ ਅਗਨ ਕੱਢਦੇ ਸੰ ਜਿੱਦਾ ਜ਼ਿਕਰ ਕਬੀਰ ਕਰਦੇ ਨੇ ਬ੍ਰਹਮ ਅਗਨ ਸਹਜੇ ਪਰਜਾਲੀ ਏਕੇ ਚੋੜ ਸਦਾਇ ਇਹ ਬ੍ਰਹਮ ਅਗਨੀ ਜੋਨਾ ਦੇ ਅੰਦਰ ਪ੍ਰਗਟ ਹੋ ਜਾਂਦੀ ਹੈ ਉਹਨੂੰ ਬਾਹਰ ਪ੍ਰਗਟ ਕਰਕੇ ਆਪਣੀ ਦੇਹੀ ਦਾ ਸੰਸਕਾਰ ਕਰ ਲੈਂਦੇ ਸੰ ਕਿਉਂਕਿ ਉਸ ਬਰਫਾਨੇ ਇਲਾਕੇ ਲੱਕੜਾਂ ਤੇ ਹੈਗੀਆਂ ਹੀ ਨਹੀਂ ਸਨ ਇਸ ਤਰ੍ਹਾਂ ਕਰਦੇ ਸਨ ਇਸ ਤਰ੍ਹਾਂ ਦੀ ਘਟਨਾ ਐ ਘਟੇ ਪਿੰਨੋ ਉਚੇਚਾ ਦੇਖਣ ਵਾਸਤੇ ਫਿਰ ਆਚਾਰੀਆ ਰਜਨੀਸ਼ ਗਿਆ ਉਚੇਚਾ ਗਿਆ ਉਹਨੇ ਆਪਣੇ ਜਗ੍ਹਾ ਜਗ੍ਹਾ ਕਥਾਵਾਂ ਚ ਵੀ ਗਿਆ ਭਈ ਉਤਰਾਖੰਡ ਦੇ ਇਤਿਹਾਸਾਂ ਦੀਆਂ ਘਟਨਾਵਾਂ ਘਟਦੀਆਂ ਰਹੀਆਂ ਨੇ ਪਰ ਜ਼ਮੀਨ ਦੇ ਉੱਤੇ ਪਹਾੜ ਤੋਂ ਥੱਲੇ ਆਮ ਵਸੋਂ ਵਸਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਘਟਨਾ ਘਟਈਏ ਗੁਰਨਾਣਿਕ ਦੇ ਇੱਕ ਸਿੱਖ ਦੁਆਰਾ ਘਟਈਏ ਕਿ ਉਸਨੇ ਵੀ ਕਬੂਲਿਆ ਕਿ ਉਸਨੇ ਵੀ ਪਰਮਾਨੰਥ ਕੀਤਾ ਜਿਸ ਦਿਨ ਮੈਂ ਉੱਥੇ ਪਹੁੰਚਿਆ ਸੀ ਉਸ ਕਮਰੇ ਵਿੱਚ ਗੁਰਦੁਆਰਾ ਛੋਟਾ ਜਿਹਾ ਬੜੀ ਮਹਿਕ ਸੀ ਔਰ ਚੰਦਨ ਦੀ ਮਹਿਕ ਸੁਭਾਵਿਕ ਮੈਂ ਪੁੱਛਿਆ ਚੰਦਨ ਰਗੜਿਆ ਕਿੰਨੇ ਲਗੇ ਨਹੀਂ ਜਿਸ ਦਿਨ ਦੇ ਬਾਬਾ ਜੀ ਗਏ ਨੇ ਮੈਂ ਉਹ ਦੂਦੀਆ ਚਾਨਣਾ ਇੱਕ ਦਿਨ ਰਿਹਾ। ਉਹ ਚਾਨਣਾ ਚਲਾ ਗਿਆ। ਉਹ ਮਹਿਕ 15 ਦਿਨ ਰਹੀਏ। ਫਿਰ ਮੈਨੂੰ ਸੰਤ ਕਰਤਾਰ ਸਿੰਘ ਜੀ ਇੱਥੇ ਮਿਲੇ ਉਹਨਾਂ ਦੇ ਨਾਲ। ਉਹ ਸੋਨੇ ਦੀ ਸੇਵਾ ਕਰਾ ਰਹੇ ਸਨ ਸੰਤ ਬਾਬਾ ਕਰਤਾਰ ਸਿੰਘ ਦੀ ਗੱਲ ਮੈਂ ਕਰਦਾ ਪਿਆ। ਤੇ ਐ ਹਾਲਦੀ ਸੇਵਾ ਵੀ ਚੱਲ ਰਹੀ ਸੀ ਮੈਨੂੰ ਕਹਿਣ ਲੱਗੇ। ਦੇਖਾ ਹੈ ਉਹ ਅਗਰ ਆਸ ਤਨ ਸਾਸ ਹੁਣ ਇਹਦੇ ਅਰਥ ਕਰਨਾ ਮੈਂ ਕਿਹਾ ਅਰਥ ਕੀ ਕਰਨਾ ਹੁਣ ਮੈਂ ਉਹ ਘਟਨਾ ਹੀ ਸੁਣਾਵਾਂਗਾ ਜਿਹੜੀ ਘਟਨਾ